ਸਾਹਿਬ ਅੱਗੇ ਆਓ, ਆਪਾਂ ਜੈਕਾਰਾ ਨਾਲ ਸਵਾਗਤ ਕਰੀਏ।
ਲੁਧਿਆਣਾ ਲੋਕ ਸਭਾ ਹਲਕੇ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਰਣਜੀਤ ਸਿੰਘ ਢਿੱਲੋ ਵੱਲੋਂ ਅੱਜ ਪਿੰਡ ਬੱਸੂਵਾਲ ਵਿਖੇ ਆਪਣਾ ਚੋਣ ਦੌਰਾ ਕੀਤਾ ਗਿਆ।
ਬੋਲੇ ਸੋ ਨਿਹਾਲ। ਢਿੱਲੋਂ ਸਾਹਿਬ, ਕਲੇਰ ਸਾਹਿਬ, ਗਰੇਵਾਲ ਸਾਹਿਬ, ਸਮੁੱਚੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਤੁਹਾਡੇ ਨਗਰ ਦੇ ਵਿੱਚ ਆ ਗਈ ਆ।
ਉਹਨਾਂ ਦੇ ਨਾਲ ਜ਼ਿਲ੍ਹਾ ਪ੍ਰਧਾਨ ਭਾਈ ਗੁਰਚਰਨ ਸਿੰਘ ਗਰੇਵਾਲ, ਹਲਕਾ ਇੰਚਾਰਜ ਐੱਸ.
ਸੋ ਮੈਂ ਬੇਨਤੀ ਕਰਦਾ ਕਿ ਤੁਸੀਂ ਬੜੇ ਲੰਬੇ ਸਮੇਂ ਤੋਂ ਬੈਠੇ ਆ, ਤੁਸੀਂ ਹਮੇਸ਼ਾ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਲਈ ਕੰਮ ਕੀਤਾ।
ਆਰ. ਕਲੇਰ, ਸਾਬਕਾ ਵਿਧਾਇਕ ਵੀ ਉਚੇਚੇ ਤੌਰ ਤੇ ਹਾਜ਼ਰ ਸਨ। ਮਾਰਕੀਟ ਕਮੇਟੀ ਹਠੂਰ ਦੇ ਸਾਬਕਾ ਚੇਅਰਮੈਨ ਚੰਦ ਸਿੰਘ ਡੱਲਾ ਅਤੇ ਸਰਕਲ ਪ੍ਰਧਾਨ ਜੱਥੇਦਾਰ ਪ੍ਰਮਿੰਦਰ ਸਿੰਘ ਚੀਮਾ ਵੀ ਉਹਨਾਂ ਦੇ ਨਾਲ ਉਚੇਚੇ ਤੌਰ ਤੇ ਹਾਜ਼ਰ ਸਨ।
ਸੋ ਆਓ, ਜਿਹੜਾ ਅਗਲਾ ਪ੍ਰੋਗਰਾਮ ਆ ਉਹ ਚੀਮਾ ਸਾਹਿਬ ਨਾਲ ਉਹ ਆਪ ਜੀ ਨਾਲ ਵਿਚਾਰ ਸਾਂਝੇ ਕਰਨਗੇ ਤੇ ਆਪਾਂ ਮਨਜ਼ੂਰ ਜੀ, ਅਮਰਜੀਤ ਸਿੰਘ ਜੀ, ਆਪਾਂ ਅਗਲੇ ਪੁਆਇੰਟ ਚਲੇ ਗਏ, ਕਿਉਂਕਿ ਨਾਲ ਦੀ ਨਾਲ।
ਉਹਨਾਂ ਦਾ ਪਿੰਡ ਵਿਖੇ ਆਉਣ ਤੇ ਜੱਥੇਦਾਰ ਆਤਮਾ ਸਿੰਘ ਬੱਸੂਵਾਲ ਨੇ ਭਰਪੂਰ ਸਵਾਗਤ ਕੀਤਾ। ਇਸ ਮੌਕੇ ਐੱਸ. ਆਰ. ਕਲੇਰ ਨੇ ਸੰਬੋਧਨ ਕਰਦਿਆਂ ਕਿਹਾ।
ਵੀ ਤੁਸੀਂ ਵੀ ਨਾ ਥੋੜ੍ਹਾ ਜਿਹਾ ਇਹ ਇਤਬਾਰ ਕਰ ਲਿਆ ਕਿ ਵੋਟ ਆਪਾਂ ਇਹਨਾਂ ਨੂੰ ਪਾ ਦਈਏ, ਹਜ਼ਾਰ ਹਜ਼ਾਰ ਰੁਪਈਆ ਇੱਕ ਇੱਕ ਬੀਬੀ ਦੇ ਖਾਤੇ 'ਚ ਆਇਆ। ਇਹਨਾਂ ਨੇ ਗੱਲ ਕਹੀ ਸੀ ਕਿ ਦੇਖੋ, ਤੁਸੀਂ ਵੋਟ ਪਾ ਦਿਓ, ਨਾਲ ਹੀ ਜਦੋਂ ਸਾਡੀ ਸਰਕਾਰ ਬਣ ਗਈ ਨਾ, ਉਦਣ ਤੁਹਾਡੇ ਖਾਤੇ ਵਿੱਚ 1-1 ਹਜ਼ਾਰ ਰੁਪਈਆ ਆਇਆ। ਆ ਬੀਬੀ ਕਹਿੰਦੀ ਗੱਲ ਸਹੀ ਹੈ ਜੋ ਮੈਂ ਕਿਹਾ? ਤੇ ਵੋਟਾਂ ਆਪਾਂ ਹੀ ਪਾਤੀਆਂ। ਜਦੋਂ ਵੋਟਾਂ ਪਾਤੀਆਂ ਤੇ ਹੁਣ ਦੇਖ ਲਓ ਵੀ 2.5 ਸਾਲ ਹੋ ਗਏ ਸਰਕਾਰ ਬਣੀ ਨੂੰ। ਉਹਨੂੰ ਪੁੱਛ ਜ਼ਰੂਰ ਲਿਓ ਵੀ ਪਹਿਲਾਂ ਤਾਂ ਭਾਈ ਸਾਡਾ ਲੱਖ ਲੱਖ ਰੁਪਈਆ ਰੱਖ ਇੱਥੇ। ਝੂਠੇ ਹੁੰਦੇ ਆ, ਗੱਲਾਂ ਬਹੁਤ ਕਰਦੇ ਆ, ਗਾਰੰਟੀਆਂ ਬਹੁਤ ਦਿੰਦੇ ਆ, ਪਰ ਲਾਰੇ ਬੜੇ ਲਾਉਂਦੇ ਆ, ਪਰ ਕੰਮ ਕੱਖ ਨਹੀਂ ਕਰਦੇ। ਤੇ ਮੈਂ ਤਾਂ ਤੁਹਾਨੂੰ ਇਹੀ ਬੇਨਤੀ ਕਰਨੀ ਆ ਕਿ ਦੇਖੋ, ਅਸੀਂ ਜੋ ਕਿਹਾ ਉਹ ਕੀਤਾ। ਜੇ ਤੁਹਾਨੂੰ ਕਿਹਾ ਵੀ 24 ਘੰਟੇ ਬਿਜਲੀ ਮਿਲੂਗੀ ਤੇ ਬਿਜਲੀ ਮਿਲੀ ਆ, ਤੇ ਜੇ ਤੁਹਾਨੂੰ ਕਿਹਾ ਸੜਕਾਂ ਬਣਨੀਆਂ, ਸੜਕਾਂ ਬਣੀਆਂ। ਤੇ ਨਾਲ ਮੈਂ ਇਹੋ ਹੀ ਬੇਨਤੀ ਕਰਾਂਗਾ, ਕਿਉਂਕਿ ਆਪਾਂ ਸੁਣਨਾ ਹੈਗਾ ਢਿੱਲੋਂ ਸਾਹਿਬ ਨੂੰ ਮੈਂ।
ਤੁਸੀਂ ਆਪਣਾ ਮਨ ਬਣਾਇਆ ਹੋਇਆ, ਤੁਸੀਂ ਆਪਣਾ ਮਨ ਬਣਾ ਕੇ ਬੈਠੇ ਹੋ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਇਸ ਨਗਰ ਦੇ ਵਿੱਚੋਂ ਲੀਡ ਦਵਾਉਣੀ। 2.5 ਸਾਲ ਪਹਿਲਾਂ ਇੱਕ ਗਲਤੀ ਪੰਜਾਬੀਆਂ ਤੋਂ ਹੋਈ, ਜਿਹੜੀ ਕਿ ਭੁਲੇਖੇ ਵਿੱਚ ਕਹਿ ਲਈਏ, ਗੱਲਾਂ ਵਿੱਚ ਆ ਕੇ ਤੇ ਆਪਾਂ ਨੇ ਵੋਟ ਪਾ ਦਿੱਤੀ। ਆਮ ਆਦਮੀ ਪਾਰਟੀ ਕਹਿੰਦੇ ਸੀ ਅਸੀਂ ਆਮ ਆਦਮੀ ਪਾਰਟੀ, ਪਰ ਉਹਨਾਂ ਚੋਂ ਆਮ ਵਾਲੀ ਗੱਲ ਕੋਈ ਵੀ ਨਹੀਂ ਬਣ ਗਈ। ਪਾਵਰ ਤੋਂ ਬਾਅਦ ਪਤਾ ਲੱਗਾ। ਔਰ ਉਹਦੇ ਪਿੰਡ ਜਾਣ ਵਾਸਤੇ ਇਹਨੇ 10,000 ਪੁਲਿਸ ਮੁਲਾਜ਼ਮ ਉੱਥੇ ਲਾਏ ਤਾਂ ਉਹਦੇ ਪਿੰਡ ਗਿਆ। ਅਫਸੋਸ ਕਰ ਇਹ ਜਿਹੜੇ ਆਮ ਆਦਮੀ ਲੋਕ ਸੀ, ਆਮ ਆਦਮੀ ਉਹ ਜਿਹੜੇ ਦਿਖਾਵੇ ਦੇ ਆਮ ਸੀ, ਅੱਜ ਬਹੁਤ ਖਾਸ ਹੋਏ ਨੇ। ਕੋਈ ਕੋਠੀ ਦੱਬੀ ਜਾਂਦਾ ਇੱਥੇ ਤੁਹਾਡੇ, ਕੋਈ ਰੇਤਾ ਵੇਚੀ ਜਾਂਦੇ ਨੇ, ਕੋਈ ਲੋਕਾਂ ਦੇ ਪਰਚੇ ਦਰਜ ਕਰਾਈ ਜਾਂਦੇ ਨੇ, ਕੋਈ ਧਮਕੀਆਂ ਦੇਈ ਜਾਂਦੇ ਨੇ। ਇਹ ਅੱਜ ਹਾਲਾਤ ਨੇ ਇਹਨਾਂ ਦੇ। ਸੋ ਤੁਹਾਨੂੰ ਬੇਨਤੀ ਕਰਨ ਵਾਸਤੇ ਆ ਵੀ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਮਾਂ ਪਾਰਟੀ ਆ, ਜਿਹਨੇ ਪੰਜਾਬ ਦਾ ਵਿਕਾਸ ਕੀਤਾ, ਪੰਜਾਬ ਨੂੰ ਤਰੱਕੀ ਦਿੱਤੀ, ਸਾਨੂੰ 24 ਘੰਟੇ ਬਿਜਲੀ, ਚੇਤੇ ਕਰਾਤਾ ਵੀ ਆਹ ਬੰਦੇ ਉਹ ਨੇ ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਢਾਇਆ ਸੀ, ਗੁਰੂ ਗ੍ਰੰਥ ਸਾਹਿਬ ਵਿੱਚ ਗੋਲੀਆਂ ਵੱਜੀਆਂ ਸਨ, ਸਿੰਘ ਸ਼ਹੀਦ ਹੋਇਆ ਸੀ ਬਾਬਿਆਂ ਦਾ। ਬਾਕੀ ਤਾਂ ਬਾਹਰ ਤਾਂ ਹਜ਼ਾਰਾਂ ਹੋਏ, ਬਾਬਿਆਂ ਦਾ ਇੱਕ ਸਿੰਘ ਸ਼ਹੀਦ ਹੋ ਗਿਆ। ਸੋ ਇਹ ਤੁਹਾਨੂੰ ਬੇਨਤੀ ਕਰਨ ਵਾਸਤੇ ਆਏ ਹਾਂ। ਬਾਕੀ ਕੰਮ ਦੀਆਂ ਗੱਲਾਂ ਬਹੁਤ ਹੋਣ ਵਾਲੀਆਂ ਨੇ। ਜੋ ਨੁਕਸਾਨ ਹੋ ਰਿਹਾ ਪੰਜਾਬ ਦਾ, ਜੋ ਨੌਕਰੀਆਂ ਬਾਹਰ ਦਿੱਤੀਆਂ ਜਾ ਰਹੀਆਂ ਸਰਕਾਰ ਵੱਲੋਂ, ਰਾਜ ਸਭਾ ਦੇ ਮੈਂਬਰ ਬਾਹਰੋਂ ਬਣਾ ਦਿੱਤੇ ਗਏ। ਪੰਜਾਬ ਦਾ ਸਰਮਾਇਆ
ਇਸ ਮੌਕੇ ਨੰਬਰਦਾਰ ਸਤਨਾਮ ਸਿੰਘ ਬੱਸੂਵਾਲ, ਗੁਰਪ੍ਰੀਤ ਸਿੰਘ ਬੱਸੂਵਾਲ, ਸ਼ਿਵਰਾਜ ਸਿੰਘ ਸਾਬਕਾ ਸਰਪੰਚ ਅਤੇ ਹੋਰ ਪਤਵੰਤੇ ਹਾਜ਼ਰ ਸਨ।